ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਮੇਨ ਢਾਂਚੇ ਦਾ ਵਿਸਥਾਰ ਹੋਇਆ ਜੀ, ਉਹ 'ਚ ਨਵੇਂ ਖਜ਼ਾਨਚੀ ਸਾਡੇ ਸਰਦਾਰ ਸੁਖਵਿੰਦਰ ਸਿੰਘ ਧਾਲੀਵਾਲ ਜੀ ਆਏ ਨੇ ਤੇ ਟਰਾਂਸਪੋਰਟ ਵਿੰਗ ਦੇ ਐਡਵੋਕੇਟ ਹਰਸਿਮਰਨ ਸਿੰਘ ਮਲਹੋਤਰਾ ਜੀ ਨੇ, ਬੁੱਧੀਜੀਵੀ ਸੈੱਲ 'ਚ ਗੁਰਪਿਆਰ ਸਿੰਘ ਨੇ ਜੈਤੋ ਤੋਂ, ਕਿਸਾਨ ਵਿੰਗ 'ਚ ਸਰਦਾਰ ਜਸਮੇਲ ਸਿੰਘ ਬਰਾੜ ਨੇ ਬਰਗਾੜੀ ਤੋਂ ਜੀ, ਤੇ ਡਿਸਟ੍ਰਿਕਟ ਦੇ ਜਿਹੜੇ ਆਫਿਸ ਦੀ ਜ਼ਿੰਮੇਵਾਰੀ ਹੈ ਸਾਡੇ ਚੇਅਰਮੈਨ ਸਾਹਿਬ ਹੈ ਅਮਨਦੀਪ ਬਾਬਾ ਜੀ ਆ, ਉਹਨਾਂ ਨੂੰ ਦਿੱਤੀ ਗਈ ਹੈ ਜੀ। ਇੱਕ ਸਾਬਕਾ ਜਿਹੜੇ ਮੁਲਾਜ਼ਮ ਵਿੰਗ ਨੇ, ਉਹਨਾਂ ਦੇ ਪ੍ਰਧਾਨ ਇੰਦਰਜੀਤ ਸਿੰਘ ਨੈਮੀ ਵਾਲਾ, ਉਹਨਾਂ ਨੂੰ ਦਿੱਤੀ ਗਈ ਹੈ ਜੀ।
ਕੀ ਕਹਿਣਾ ਤੁਹਾਡਾ, ਇਹ ਜ਼ਿੰਮੇਵਾਰੀਆਂ ਜਿਹੜੀਆਂ ਕਿਸ ਚੀਜ਼ ਨੂੰ ਦੇਖ ਕੇ ਲਾਈਆਂ?
ਇਹਨਾਂ ਦੀ ਜੋ ਪਾਰਟੀ ਦੀਆਂ ਗਤੀਵਿਧੀਆਂ ਸੀ, ਲੰਮੇ ਸਮੇਂ ਤੋਂ ਸੇਵਾ ਕਰ ਰਹੇ ਸੀ, ਪਹਿਲਾਂ ਵੀ ਪਾਰਟੀ ਦੇ ਵਿੱਚ ਹੀ ਸੀ, ਪਹਿਲਾਂ ਕਿਸੇ ਹੋਰ ਅਹੁਦਿਆਂ 'ਤੇ ਸੀ। ਪਾਰਟੀ ਨੇ ਫਿਰ ਜਿਵੇਂ ਠੀਕ ਲੱਗਿਆ ਉਹਨਾਂ ਨੇ ਇਹਨਾਂ ਦੀਆਂ ਜ਼ਿੰਮੇਵਾਰੀ ਬਦਲ ਕੇ ਹੁਣ ਇਸ ਪਾਸੇ ਲਾਇਆ ਜੀ। ਜਿਵੇਂ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਇੱਕ ਸਿਪਾਹੀ ਦੀ ਤਰ੍ਹਾਂ ਕੰਮ ਕਰਦੇ ਨੇ, ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗ ਜਾਂਦੀ ਹੈ ਉਹ ਤਨਦੇਹੀ ਨਾਲ ਨਿਭਾਉਂਦੇ ਨੇ। ਤੇ ਹੁਣ ਵੀ ਅਸੀਂ ਇਹਨਾਂ ਨੂੰ ਇਹੀ ਕਾਮਨਾ ਕਰਦੇ ਹਾਂ ਵਾਹਿਗੁਰੂ ਅੱਗੇ ਵੀ ਆਪਦੀ ਤਨਦੇਹੀ ਨਾਲ ਇਹ ਜਿਹੜੀ ਜ਼ਿੰਮੇਵਾਰੀ ਹੈ ਮਿਲੀ ਹੈ ਉਹ ਅੱਗੇ ਨਿਭਾਉਣ ਤੇ ਪੰਜਾਬ ਨੂੰ ਰੰਗਲੇ ਪੰਜਾਬ ਵੱਲ, ਸੋਹਣੇ ਪੰਜਾਬ ਦੇ ਭਵਿੱਖ ਲਈ ਜਿਹੜੇ ਆ ਉਹ ਕੰਮ ਕਰਨ। ਪਹਿਲਾਂ ਵੀ ਕਰਦੇ ਆਏ ਨੇ, ਅੱਗੇ ਵੀ ਜਿਹੜਾ ਵੱਧ ਚੜ੍ਹ ਕੇ ਤੇ ਤਨਦੇਹੀ ਨਾਲ ਕੰਮ ਕਰਾਂਗੇ। ਜਿਹੜੀਆਂ ਆਉਣ ਵਾਲੀਆਂ ਸਾਡੀਆਂ ਲੋਕ ਸਭਾ ਚੋਣਾਂ ਉਹਨਾਂ 'ਚ ਵੀ ਅਸੀਂ ਵਧੀਆ ਜਿਹੜਾ ਪ੍ਰਦਰਸ਼ਨ ਆਪਦਾ ਉਹ ਕਰ ਸਕੀਏ।
ਵਾਰੀ ਮਿਲੀ ਹੈ, ਕੀ ਕਹਿਣਾ ਚਾਹੋਗੇ?
ਅੱਜ ਜੀ ਇੱਥੇ ਮਤਲਬ ਜਿੰਨੇ ਵੀ ਸਾਡੇ ਨਵਨਿਯੁਕਤ ਅਹੁਦੇਦਾਰ ਸਾਹਿਬਾਨ ਆ, ਉਹਨਾਂ ਨਾਲ ਮੀਟਿੰਗ ਕੀਤੀ ਹੈ, ਨਾਲੇ ਉਹਨਾਂ ਨੂੰ ਸ਼ੁਭ ਇੱਛਾਵਾਂ ਉਹਨਾਂ ਨਾਲ ਅਸੀਂ ਮਤਲਬ ਉਹਨਾਂ ਨੂੰ ਭੇਟ ਕੀਤੀਆਂ ਤੇ ਨਾਲ ਹੀ ਜੋ ਜੋ ਜ਼ਿੰਮੇਵਾਰੀ ਜਿਹਨੂੰ ਜਿਹਨੂੰ ਵੀ ਮਿਲੀ ਉਹਦੇ ਸੰਬੰਧੀ ਉਹਨਾਂ ਨਾਲ ਡਿਸਕਸ਼ਨ ਕੀਤੀ ਹੈ, ਜੋ ਪਾਰਟੀ ਦਾ ਹੁਕਮ ਸੀ ਉਹਨਾਂ ਤੱਕ ਪਹੁੰਚਾਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਸਾਰੇ ਜਿੰਨੇ ਨਵਨਿਯੁਕਤ ਅਹੁਦੇਦਾਰ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਅਤੇ ਕਾਮਨਾ ਕਰਦਾ ਪਾਰਟੀ ਦੀ ਮਜ਼ਬੂਤੀ ਲਈ, ਪਾਰਟੀ ਦੇ ਹੱਕ 'ਚ ਜੋ ਵੀ ਲੋਕਾਂ ਦੇ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਉਹ ਸਦ੍ਰਿੜ ਰਹਿਣਗੇ। ਸੋ ਸਰਕਾਰ ਨੂੰ ਵਧੀਆ ਤਰੀਕੇ ਨਾਲ ਸਰਕਾਰ ਦੀਆਂ ਨੀਤੀਆਂ ਨੂੰ ਲੋਕਾਂ ਤੱਕ ਪਹੁੰਚਾਉਣਗੇ। ਸੋ ਸਾਰੇ ਹੀ ਲੋਕਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਸਾਡੇ ਨਵੇਂ ਅਹੁਦੇਦਾਰ ਆ, ਸੋ ਕਿਸੇ ਨੂੰ ਕੋਈ ਉਹਨਾਂ ਦੇ ਏਰੀਏ ਵਾਈਜ਼ ਜੋ ਜੋ ਕੰਮ ਪੈਂਦਾ ਉਹਨਾਂ ਤੱਕ ਪਹੁੰਚਦੇ ਕਰਨ ਜਾਂ ਤੋਂ ਸਾਡੇ ਦਫ਼ਤਰ ਤੱਕ ਪਹੁੰਚਣਗੇ, ਸੋ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ। ਮੈਂ ਇਹੀ
ਜਦੋਂ ਕਿਤੇ ਵੀ ਚੋਣਾਂ ਆਉਂਦੀਆਂ, ਉਦੋਂ ਚੋਣਾਂ ਸਮੇਂ ਜਿਹੜੀਆਂ ਇਹ ਅਹੁਦੇਦਾਰੀਆਂ ਮਿਲਦੀਆਂ, ਕਾਰਨ ਕੀ ਹੈ?
ਨਹੀਂ ਜੀ, ਅਹੁਦੇਦਾਰੀਆਂ ਚੇਂਜ, ਵੇਖੋ ਵਰਕਰ ਦੀ ਗਿਣਤੀ ਬਹੁਤ ਹੈ ਜੀ, ਜਿਵੇਂ ਜਿਵੇਂ ਜੋ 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 ਕੰਮ ਕਰਦਾ ਪਰਫਾਰਮੈਂਸ ਦੇ ਆਧਾਰ 'ਤੇ ਚੇਂਜਿਸ ਹੁੰਦੀਆਂ ਰਹਿੰਦੀਆਂ। ਸਾਨੂੰ ਵੀ ਕਿਤੇ ਬਦਲ ਦਿੰਦੇ, ਕਿਤੇ ਕਿਵੇਂ, ਅਸੀਂ ਕਦੇ ਗਿਲਾ ਨਹੀਂ ਕਰਦੇ। ਜੋ ਜੋ ਜਿੰਨੀ ਕੁ ਸਾਡੀ ਕਪੈਸਿਟੀ ਹੁੰਦੀ ਉਸ ਹਿਸਾਬ ਨਾਲ ਸਾਨੂੰ ਅਹੁਦਾ ਦੇ ਦਿੰਦੀ ਪਾਰਟੀ। ਉਹ 'ਚ ਕੋਈ ਉਹ ਨਹੀਂ ਗਾ ਹੈਗਾ ਕਿ ਇਲੈਕਸ਼ਨ ਨੂੰ ਦੇਖਦੇ ਹੀ ਹਰੇਕ 6 ਮਹੀਨੇ ਬਾਅਦ, ਸਾਲ ਬਾਅਦ ਰਿਵਿਊ ਹੁੰਦਾ ਸਾਡੇ, ਚੱਲੀ ਜਾਂਦਾ ਰਹਿੰਦਾ ਇਹ ਤਾਂ ਇੱਕ।
ਲੋਕ ਸਭਾ ਚੋਣਾਂ ਦੇ ਵਿੱਚ ਕਿਸ ਤਰੀਕੇ ਦਾ ਰੋਲ ਰਹੂਗਾ?
ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿੱਤਾਂਗੇ ਜੀ 100%। ਸਾਡੀਆਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਣਗੀਆਂ। ਲੋਕ ਖੁਸ਼ ਨੇ। ਲੋਕਾਂ ਨੇ ਵੇਖੋ ਜੀ, ਸਾਲ ਸਾਲ ਹੋ ਗਿਆ, ਲੋਕ ਮੈਨੂੰ ਮਿਲਦੇ ਨੇ ਪਿੰਡਾਂ 'ਚ ਮੈਂ ਜਾਂਦਾ, ਕਹਿੰਦੇ ਬਿਜਲੀ ਦਾ ਬਿੱਲ ਨਹੀਂ ਭਰਿਆ ਕਦੇ। ਜੋ ਪਹਿਲਾਂ ਬਿਜਲੀ ਦੇ ਬਿੱਲਾਂ ਤੋਂ ਹੀ ਲੋਕ ਪਰੇਸ਼ਾਨ ਰਹਿੰਦੇ ਸੀ। ਮੈਨੂੰ 6 ਮਹੀਨੇ ਹੋ ਗਏ ਆਫਿਸ ਦੇ ਵਿੱਚ, ਮੈਨੂੰ ਲੱਗਦਾ 6 ਮਹੀਨਿਆਂ ਤੋਂ ਕਦੇ ਕੋਈ ਬਿਜਲੀ ਦੇ ਰਿਲੇਟਡ ਕੰਮ ਨਹੀਂ ਆਇਆ, ਇਲੈਕਟ੍ਰੀਸਿਟੀ ਦੇ ਰਿਲੇਟਡ, ਕਿਉਂਕਿ ਉਹਦੇ ਲਈ ਲੋਕਾਂ ਨੂੰ ਆਸਾਨ ਕਰਤਾ, ਲੋਕਾਂ ਨੂੰ ਸੌਖੇ ਕਰਤਾ ਮਾਨ ਸਰਕਾਰ ਨੇ। ਸੋ ਅੱਗੇ ਵੀ ਜੋ ਹੋਰ ਹੁਣ ਆਟਾ ਦਾਲ ਸਕੀਮ ਦੇ ਵਿੱਚ ਜੋ ਵੀ ਪਿਛਲੀਆਂ ਵੇਖੋ ਜੀ ਰਿਕਾਰਡ ਦੇ ਵਿੱਚ ਜੋ ਧਾਂਦਲੀਆਂ ਸੀ ਜਾਂ ਕੁਛ ਸੀਗੀਆਂ, ਉਹਦੇ ਨਾਲ ਨਜਿੱਠਣ ਲਈ ਕੰਮ ਕੀਤਾ ਸੀ, ਪਰ ਉਹ 'ਚ ਵੀ ਰਹਿ ਗਈਆਂ, ਕੋਤਾਹੀਆਂ ਰਹਿ ਗਈਆਂ ਸਾਥੋਂ, ਪਰ ਅਸੀਂ ਇੱਕ ਵਾਰੀ ਸਾਰੇ ਚਲਵਾ ਦਿੱਤੇ ਨੇ। ਉਹਦੇ ਵਿੱਚ ਵੀ ਵੈਰੀਫਾਈ ਜੋ ਕਰਨਾ ਪਿਆ ਕਰਾਂਗੇ, ਪਰ ਇੱਕ ਵਾਰ ਸਾਰਿਆਂ ਦੇ ਕਾਰਡ ਚੱਲਣਗੇ, ਹਰੇਕ ਦੇ ਘਰ ਘਰ ਰਾਸ਼ਨ ਦੀ ਸਕੀਮ ਅਸੀਂ ਜੋ ਮਾਨ ਸਾਹਿਬ ਨੇ ਲਾਗੂ ਕੀਤੀ ਹੈ, ਉਹ ਛੇਤੀ ਅਸੀਂ ਉਹਨੂੰ ਚਲਾ ਰਹੇ ਹਾਂ, ਤਾਂ ਹਰੇਕ ਬੰਦੇ ਨੂੰ ਰਾਸ਼ਨ ਮਿਲੂਗਾ, ਕੋਈ ਇੱਥੇ ਭੁੱਖਾ ਨਹੀਂ ਸੌਂਗਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਸਾਡੇ MLA ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਜਿਨ੍ਹਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਅਤੇ ਮੈਂ ਇਹਨਾਂ ਨਾਲ ਵਾਅਦਾ ਕਰਦਾ ਵੀ ਇਹ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਊਂਗਾ। ਬਾਕੀ ਅਸੀਂ ਪਾਰਟੀ ਦੇ ਸਿਪਾਹੀ ਹਾਂ ਜੀ, ਕਾਫੀ ਲੰਮੇ ਸਮੇਂ ਤੋਂ ਜਿੱਥੇ ਸਾਡੀ ਡਿਊਟੀ ਲਾ ਦਿੰਦੇ ਆ, ਅਸੀਂ ਉਹ ਨਿਭਾਉਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਜਿਹਦੇ 'ਚ ਅਰਵਿੰਦ ਕੇਜਰੀਵਾਲ ਜੀ, ਸੀਐਮ ਭਗਵੰਤ ਮਾਨ ਸਾਹਿਬ ਅਤੇ ਸਾਡੇ ਤਿੰਨੋਂ MLA, ਖਾਸ ਤੌਰ 'ਤੇ ਸਾਡੇ MLA ਸਾਹਿਬ ਮੋਲਕ ਸਿੰਘ ਜੀ ਜੈਤੋ ਅਤੇ ਕੁਲਤਾਰ ਸਿੰਘ ਜੀ ਸੰਧਵਾਂ ਅਤੇ ਆਪਣੇ MLA Gurdit Singh Sekhon ਜੀ, ਅਤੇ ਉਸ ਤੋਂ ਬਾਅਦ ਜੀ ਸੁਖਜੀਤ ਸਿੰਘ ਜੀ ਢਿੱਲਵਾਂ ਚੇਅਰਮੈਨ ਜਿਹੜੇ ਹੈਗੇ ਆਪਣੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਜੀ ਪਹਿਲਾਂ ਵੀ ਅਸੀਂ ਜ਼ਿੰਮੇਵਾਰੀਆਂ 'ਤੇ ਕੰਮ ਕਰਦੇ ਰਹੇ ਹਾਂ ਅਤੇ ਹੁਣ ਵੀ ਕਰਦੇ ਰਵਾਂਗੇ ਜੀ। ਜੋ ਵੀ ਪਾਰਟੀ ਸਾਡੀ ਡਿਊਟੀ ਲਾਊਗੀ, ਅਸੀਂ ਉਸ ਡਿਊਟੀ ਨੂੰ ਤਨਦੇਹੀ ਨਾਲ ਨਿਭਾਵਾਂਗੇ।